ਉਸ ਪੜੋਸੀ ਨੇ ਇਸ 13 ਸਾਲ ਦੀ ਬੱਚੀ ਨੂੰ ਅੰਦਰ ਬੁਲਾ ਕੇ ਪਹਿਲਾਂ ਤਾਂ ਉਹਦੇ ਨਾਲ ਮੂੰਹ ਕਾਲਾ ਕੀਤਾ, ਫਿਰ ਉਹਦਾ ਕਤਲ ਕਰ ਦਿੱਤਾ, ਫਿਰ ਉਹਦੀ ਲਾਸ਼ ਇੱਕ ਬਾਥਰੂਮ 'ਚ ਲੁਕੋ ਦਿੱਤੀ। ਜੋ ਵੀ ਮਤਲਬ ਕਿੱਸਾ ਹੋਇਆ, ਲੇਕਿਨ ਮੈਂ ਦੇਖ ਰਿਹਾ ਕਿ ਪਿਛਲੇ 4-5 ਦਿਨਾਂ ਤੋਂ ਬਹੁਤ ਸਾਰੇ ਲੋਕ ਜਿਹੜੇ ਕਿ ਦੂਸਰਿਆਂ ਦੀ ਲਾਸ਼ ਤੇ ਵੀ ਸਿਆਸਤ ਕਰਦੇ ਐ, ਜਿਹੜੇ ਦੂਜਿਆਂ ਦੇ ਜਨਾਜ਼ੇ ਤੇ ਵੀ ਸਿਆਸਤ ਕਰਦੇ ਐ, ਉਹ ਇਹ ਤਾਂ ਬਿਆਨ ਦੇ ਰਹੇ ਕਿ ਦੇਖੋ ਜੀ, ਫਲਾਨਾ ਬੰਦਾ ਸੀਗਾ, ਇਹਨੇ ਏਦਾਂ ਕਰ ਦਿੱਤਾ, ਇਹਨੂੰ ਸਜ਼ਾ ਦੇਣੀ ਚਾਹੀਦੀ ਹੈ। ਉਹ ਤਾਂ ਠੀਕ ਹੈ ਕਿ ਸਜ਼ਾ ਦੇਣੀ ਚਾਹੀਦੀ ਹੈ, ਸਜ਼ਾ ਤਾਂ ਐਸੀ ਹੋਣੀ ਚਾਹੀਦੀ ਹੈ ਕਿ ਅਦਾਲਤ ਨੂੰ ਚਾਹੀਦਾ ਹੈ ਕਿ ਜਦੋਂ ਸਜ਼ਾ ਸੁਣਾਵੇ ਤੇ ਇਹ ਸੁਣਾਵੇ ਕਿ ਉਸੀ ਘਰ ਦੇ ਬਾਹਰ, ਉਸੀ ਸੜਕ ਦੇ ਉੱਤੇ ਫਾਂਸੀ ਦਾ ਫੰਦਾ ਲਾ ਕੇ ਉਹਨਾਂ ਹੀ ਲੋਕਾਂ ਦੇ ਸਾਹਮਣੇ ਉਹਨੂੰ ਫਾਂਸੀ ਤੇ ਲਟਕਾਇਆ ਜਾਵੇ, ਜਿਸ ਜਗ੍ਹਾ ਉਸਨੇ ਉਸ ਬੱਚੀ ਦੇ ਨਾਲ ਇਹ ਜ਼ੁਲਮ ਕੀਤਾ ਹੈ। ਲੇਕਿਨ ਦੂਜੇ ਪਾਸੇ ਜਿਹੜੇ ਲੀਡਰ ਨੇ, ਉਹਨਾਂ ਨੂੰ ਇਹ ਕਹਿਣਾ ਚਾਹਨਾ, ਇਹ ਤਾਂ ਠੀਕ ਹੈ ਕਿ ਤੁਹਾਨੂੰ ਮੌਕਾ ਮਿਲ ਜਾਂਦਾ ਕਿੰਤੂ ਪਰੰਤੂ ਕਰਨ ਦਾ ਇੱਕ ਦੂਜੇ ਦੇ ਮਜ਼ਹਬ ਤੇ। ਕਦੀ ਇਹ ਸੋਚਿਆ ਹੈ ਕਿ ਇਹ ਮਜ਼ਹਬ ਨਹੀਂ ਬਦਨਾਮ ਹੋ ਰਹੇ, ਇਹ ਇੱਕ ਪੜੋਸੀ ਦਾ ਪੜੋਸੀ ਨਾਲ ਜਿਹੜਾ ਮਜ਼ਬੂਤ ਰਿਸ਼ਤਾ ਹੁੰਦਾ ਹੈ, ਉਹ ਟੁੱਟ ਰਿਹਾ ਹੈ। ਉਹ ਬੰਦਾ ਧਰਮੀ ਨਹੀਂ ਹੋ ਸਕਦਾ। ਯਾ ਰਸੂਲੁੱਲਾਹ, ਕੌਣ? ਫਰਮਾਇਆ, ਜਿਹੜਾ ਆਪਣੇ ਪੜੋਸੀ ਤੇ ਜ਼ੁਲਮ ਕਰੇਗਾ, ਪੜੋਸੀ ਨਾਲ ਜ਼ਿਆਦਤੀ ਕਰੇਗਾ, ਉਹ ਬੰਦਾ ਇਨਸਾਨ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਆਰਤੀ, SMZ news ਦੇਖ ਰਹੇ ਹੋ ਤੁਸੀਂ ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਜਲੰਧਰ ਦੇ ਵਿੱਚ ਵਾਪਰੀ ਘਟਨਾ ਨੂੰ ਲੈ ਕੇ ਜ਼ਿਕਰ ਕਰਨ ਲੱਗੀ ਹਾਂ, ਕਿਉਂਕਿ ਇਹ ਘਟਨਾ ਕੋਈ ਛੋਟੀ-ਮੋਟੀ ਘਟਨਾ ਨਹੀਂ ਹੈ, ਬਲਕਿ ਇੱਕ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ ਹਰ ਇੱਕ ਦੇ ਦਿਲ ਨੂੰ ਝਕਝੋਰ ਕੇ ਰੱਖ ਦਿੱਤਾ ਹੈ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਜਲੰਧਰ ਦੇ ਵਿੱਚ ਜਿਹੜਾ ਮਾਮਲਾ ਹੋਇਆ ਹੈ, ਇਸ ਨੂੰ ਲੈ ਕੇ ਹਰ ਤਰਫ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਪੀੜਤ ਪਰਿਵਾਰ ਦੇ ਵੱਲੋਂ ਤਾਂ ਇਨਸਾਫ ਮੰਗਿਆ ਹੀ ਜਾ ਰਿਹਾ ਹੈ, ਪਰ ਇਸ ਘਟਨਾ ਨੂੰ ਲੈ ਕੇ ਪਾਰਟੀਆਂ ਦੇ ਵੱਲੋਂ ਜੋ ਗੱਲਾਂ ਕੀਤੀਆਂ ਜਾਂਦੀਆਂ ਨੇ, ਜਿਸ ਦੇ ਉੱਪਰ ਇੱਕ ਅਜਿਹਾ ਵਿਅਕਤੀ ਜਿਸ ਨੇ ਰੱਜ ਕੇ ਨਿਖੇਧੀ ਕੀਤੀ ਹੈ ਕਿ ਕਿੰਨੀ ਬਦਕਿਸਮਤੀ ਹੈ ਸਾਡੇ ਸੂਬੇ ਦੀ, ਸਾਡੇ ਦੇਸ਼ ਦੀ, ਕਿ ਜਦੋਂ ਵੀ ਕੋਈ ਅਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜੇ ਸਿਆਸਤਦਾਨ ਨੇ, ਉਹ ਸਿਆਸਤ ਕਰਨ ਦੇ ਲਈ ਮੂਹਰੇ ਆ ਜਾਂਦੇ ਨੇ। ਉਹਨਾਂ ਨੂੰ ਮੌਕਾ ਮਿਲ ਜਾਂਦਾ ਆ ਇੱਕ ਦੂਜੀ ਪਾਰਟੀਆਂ ਦੇ ਉੱਪਰ ਸਵਾਲ ਖੜ੍ਹੇ ਕਰਨ ਦਾ, ਕਿੰਤੂ ਪਰੰਤੂ ਕਰਨ ਦਾ, ਇੱਕ ਦੂਜੇ ਧਰਮਾਂ ਦੇ ਬਾਰੇ ਗੱਲਾਂ ਬਾਤਾਂ ਕਰਕੇ, ਪ੍ਰਤੀਕਿਰਿਆਵਾਂ ਦੇ ਕੇ ਆਪਣੀਆਂ ਧਰਮ ਨੂੰ ਬਦਨਾਮ ਕਰਨ ਦਾ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਤੁਸੀਂ ਸਜ਼ਾ ਮਿਲਣ ਦੀ ਗੱਲ ਜ਼ਰੂਰ ਕਰਦੇ ਹੋ, ਕਰਨੀ ਵੀ ਚਾਹੀਦੀ ਹੈ। ਜੇਕਰ ਕੋਈ ਅਜਿਹੀ ਦਰਿੰਦਗੀ ਕਰਦਾ ਆ ਤਾਂ ਸਜ਼ਾ ਉਸ ਨੂੰ ਮਿਲੇ, ਪਰ ਸਜ਼ਾ ਹੋਣੀ ਕੀ ਚਾਹੀਦੀ ਹੈ, ਇਸ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ। ਤੇ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ, ਇਹ ਵੀ ਤੁਹਾਨੂੰ ਸੁਣਾਵਾਂਗੇ। ਲੇਕਿਨ ਉਹਨਾਂ ਨੇ ਜੋ ਲੀਡਰਾਂ ਨੂੰ ਖਰੀਆਂ ਖਰੀਆਂ ਗੱਲਾਂ ਸੁਣਾਈਆਂ ਨੇ, ਉਹ ਵਾਕਈ ਸੁਣਨ ਵਾਲੀਆਂ ਨੇ। ਉਹਨਾਂ ਨੇ ਕਿਹਾ ਹੈ ਕਿ ਅਜਿਹੀਆਂ ਲਾਸ਼ਾਂ ਤੇ ਜਨਾਜ਼ਿਆਂ ਦੇ ਉੱਪਰ ਵੀ ਸਿਆਸਤਦਾਨ ਇਸ ਕਦਰ ਹੇਠਾਂ ਡਿੱਗ ਜਾਣਗੇ, ਉਹਨਾਂ ਦੀ ਮਾਨਸਿਕਤਾ ਡਿੱਗ ਜਾਏਗੀ ਕਿ ਉਹ ਸਿਆਸਤ ਕਰਨਾ ਸ਼ੁਰੂ ਕਰ ਦਿੰਦੇ ਨੇ, ਰਾਜਨੀਤੀ ਖੇਡਣੀ ਸ਼ੁਰੂ ਕਰ ਦਿੰਦੇ ਨੇ।
ਜਿਵੇਂ ਕਿ ਤੁਸੀਂ ਬੀਤੇ ਦਿਨ ਵੀ ਕੁਝ ਤਸਵੀਰਾਂ ਦੇਖੀਆਂ ਵਾ, ਕਿਸ ਤਰ੍ਹਾਂ ਪੰਜਾਬ ਮੁੱਖ ਮੰਤਰੀ ਦੇ ਉੱਪਰ ਵੀ ਸਵਾਲ ਉੱਠੇ ਨੇ ਕਿ ਉਹ ਜਲੰਧਰ ਦੇ ਵਿੱਚ ਪੀੜਤ ਪਰਿਵਾਰ ਦਾ ਹਾਲ ਚਾਲ ਪੁੱਛਣ ਨਹੀਂ ਗਏ। ਹਾਲਾਂਕਿ ਆਪਣੇ ਬਿਆਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਫਾਸਟ ਟਰੈਕ ਤੇ ਕੇਸ ਚਲਾ ਕੇ ਜਲਦੀ ਹੀ ਇਨਸਾਫ ਦੀ ਮੰਗ, ਜਿਹੜਾ ਇਨਸਾਫ ਹੈ ਜਿਹੜਾ ਉਹ ਦਿਵਾਇਆ ਜਾਏਗਾ ਪਰਿਵਾਰ ਨੂੰ, ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਜਾਵੇਗੀ। ਪਰ ਜੋ ਉਹਨਾਂ ਦੇ ਘਰ ਜਾ ਕੇ ਜੇਕਰ ਮੁੱਖ ਮੰਤਰੀ ਦੁੱਖ ਸਾਂਝਾ ਕਰਦੇ, ਜਿਵੇਂ ਕਿ ਹਰਿਆਣਾ ਪਹੁੰਚ ਗਏ, ਤਾਂ ਇਸ ਨੂੰ ਲੈ ਕੇ ਵੀ ਉਹਨਾਂ ਦੇ ਉੱਪਰ ਸਵਾਲ ਉੱਠੇ ਨੇ। ਤਾਂ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਦੇਖਣ ਨੂੰ ਮਿਲ ਰਹੀਆਂ ਨੇ ਤੇ ਇਸ ਦੇ ਬਦਲੇ ਜਿਹੜੇ ਹਰਿਆਣਾ ਦੇ ਸੀਐਮ ਸੀਗੇ, ਉਹਨਾਂ ਨੇ ਵੀ ਪੰਜਾਬ ਮੁੱਖ ਮੰਤਰੀ ਨੂੰ ਖਰੀਆਂ ਖਰੀਆਂ ਸੁਣਾਈਆਂ, ਇੱਥੋਂ ਤੱਕ ਕਿ ਕਹਿ ਤਾ ਜੀ ਕਿ ਪਹਿਲਾਂ ਆਪਣੇ ਪੰਜਾਬ ਨੂੰ ਤਾਂ ਸੁਧਾਰ ਲਓ, ਤੁਸੀਂ ਰਾਜਨੀਤੀ ਨਾ ਕਰੋ, ਦੁੱਖ ਜ਼ਰੂਰ ਸਾਂਝਾ ਕਰੋ। ਇਹ ਗੱਲ ਹਰਿਆਣਾ ਦੇ ਸੀਐਮ ਨੇ ਵੀ ਆਖੀ ਹੈ। ਪਰ ਦੱਸ ਦਈਏ ਕਿ ਲੁਧਿਆਣਾ ਤੋਂ ਜਿਹੜੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਜੀ ਨੇ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਦੀ ਨਿਖੇਧੀ ਕੀਤੀ ਹੈ, ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਸਿਆਸਤਦਾਨਾਂ ਨੂੰ ਜਿਹੜਾ ਆ ਇੱਕ ਸੁਨੇਹਾ ਦਿੱਤਾ ਹੈ ਕਿ ਕਿਸ ਤਰ੍ਹਾਂ ਤੁਸੀਂ ਜਿਹੜਾ ਆ ਮੌਕਾ ਜਦੋਂ ਇਸ ਤਰ੍ਹਾਂ ਦਾ ਮਿਲਦਾ ਹੈ ਤੇ ਇੱਕ ਦੂਜੇ ਦੇ ਉੱਪਰ ਕਿੰਤੂ ਪਰੰਤੂ ਕਰਨ ਦਾ ਤੁਹਾਨੂੰ ਮੌਕਾ ਮਿਲਦਾ ਹੈ, ਕਿੱਦਾਂ ਤੁਸੀਂ ਰਾਜਨੀਤੀ ਖੇਡਣ ਲੱਗ ਜਾਂਦੇ ਹੋ, ਕਿੱਦਾਂ ਤੁਸੀਂ ਸਿਆਸਤ ਕਰਨੀ ਸ਼ੁਰੂ ਕਰ ਦਿੰਦੇ ਹੋ। ਤੇ ਆਓ ਸੁਣਦੇ ਹਾਂ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਦਾ ਬਿਆਨ ਸੁਣਨ ਤੋਂ ਬਾਅਦ? ਆਪਣੇ ਵਿਚਾਰ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।
ਉਸ ਪੜੋਸੀ ਨੇ ਇਸ 13 ਸਾਲ ਦੀ ਬੱਚੀ ਨੂੰ ਅੰਦਰ ਬੁਲਾ ਕੇ ਪਹਿਲਾਂ ਤਾਂ ਉਹਦੇ ਨਾਲ ਮੂੰਹ ਕਾਲਾ ਕੀਤਾ, ਫਿਰ ਉਹਦਾ ਕਤਲ ਕਰ ਦਿੱਤਾ, ਫਿਰ ਉਹਦੀ ਲਾਸ਼ ਇੱਕ ਬਾਥਰੂਮ 'ਚ ਲੁਕੋ ਦਿੱਤੀ। ਜੋ ਵੀ ਮਤਲਬ ਕਿੱਸਾ ਹੋਇਆ, ਲੇਕਿਨ ਮੈਂ ਦੇਖ ਰਿਹਾ ਕਿ ਪਿਛਲੇ 4-5 ਦਿਨਾਂ ਤੋਂ ਬਹੁਤ ਸਾਰੇ ਲੋਕ ਜਿਹੜੇ ਕਿ ਦੂਸਰਿਆਂ ਦੀ ਲਾਸ਼ ਤੇ ਵੀ ਸਿਆਸਤ ਕਰਦੇ ਐ, ਜਿਹੜੇ ਦੂਜਿਆਂ ਦੇ ਜਨਾਜ਼ੇ ਤੇ ਵੀ ਸਿਆਸਤ ਕਰਦੇ ਐ, ਉਹ ਇਹ ਤਾਂ ਬਿਆਨ ਦੇ ਰਹੇ ਕਿ ਦੇਖੋ ਜੀ ਫਲਾਨਾ ਬੰਦਾ ਸੀਗਾ, ਇਹਨੇ ਏਦਾਂ ਕਰ ਦਿੱਤਾ, ਇਹਨੂੰ ਸਜ਼ਾ ਦੇਣੀ ਚਾਹੀਦੀ ਹੈ। ਉਹ ਤਾਂ ਠੀਕ ਹੈ ਕਿ ਸਜ਼ਾ ਦੇਣੀ ਚਾਹੀਦੀ ਹੈ, ਸਜ਼ਾ ਤਾਂ ਐਸੀ ਹੋਣੀ ਚਾਹੀਦੀ ਹੈ ਕਿ ਅਦਾਲਤ ਨੂੰ ਚਾਹੀਦਾ ਹੈ ਕਿ ਜਦੋਂ ਸਜ਼ਾ ਸੁਣਾਵੇ ਤੇ ਇਹ ਸੁਣਾਵੇ ਕਿ ਉਸੀ ਘਰ ਦੇ ਬਾਹਰ, ਉਸੀ ਸੜਕ ਦੇ ਉੱਤੇ ਫਾਂਸੀ ਦਾ ਫੰਦਾ ਲਾ ਕੇ ਉਹਨਾਂ ਹੀ ਲੋਕਾਂ ਦੇ ਸਾਹਮਣੇ ਉਹਨੂੰ ਫਾਂਸੀ ਤੇ ਲਟਕਾਇਆ ਜਾਵੇ ਜਿਸ ਜਗ੍ਹਾ ਉਸਨੇ ਉਸ ਬੱਚੀ ਦੇ ਨਾਲ ਇਹ ਜ਼ੁਲਮ ਕੀਤਾ ਹੈ। ਲੇਕਿਨ ਦੂਜੇ ਪਾਸੇ ਜਿਹੜੇ ਲੀਡਰ ਨੇ, ਉਹਨਾਂ ਨੂੰ ਇਹ ਕਹਿਣਾ ਚਾਹਨਾ, ਇਹ ਤਾਂ ਠੀਕ ਹੈ ਕਿ ਤੁਹਾਨੂੰ ਮੌਕਾ ਮਿਲ ਜਾਂਦਾ ਕਿੰਤੂ ਪਰੰਤੂ ਕਰਨ ਦਾ ਇੱਕ ਦੂਜੇ ਦੇ ਮਜ਼ਹਬ ਤੇ। ਕਦੀ ਇਹ ਸੋਚਿਆ ਹੈ ਕਿ ਇਹ ਮਜ਼ਹਬ ਨਹੀਂ ਬਦਨਾਮ ਹੋ ਰਹੇ, ਇਹ ਇੱਕ ਪੜੋਸੀ ਦਾ ਪੜੋਸੀ ਨਾਲ ਜਿਹੜਾ ਮਜ਼ਬੂਤ ਰਿਸ਼ਤਾ ਹੁੰਦਾ ਹੈ, ਉਹ ਟੁੱਟ ਰਿਹਾ ਹੈ। ਉਹ ਬੰਦਾ ਧਰਮੀ ਨਹੀਂ ਹੋ ਸਕਦਾ। ਯਾ ਰਸੂਲੁੱਲਾਹ, ਕੌਣ? ਫਰਮਾਇਆ, ਜਿਹੜਾ ਆਪਣੇ ਪੜੋਸੀ ਤੇ ਜ਼ੁਲਮ ਕਰੇਗਾ, ਪੜੋਸੀ ਨਾਲ ਜ਼ਿਆਦਤੀ ਕਰੇਗਾ, ਉਹ ਬੰਦਾ ਇਨਸਾਨ ਨਹੀਂ ਹੈ।